ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਸੰਤਾਂ ਵਾਲੇ ਕੋਠਿਆਂ 'ਚੋਂ ਦੋਸਤੋ ਵੀਡੀਓ ਬਣਾ ਰਹੇ ਆ। ਵੀਡੀਓ ਤੋਂ ਤੁਸੀਂ ਜੱਜਮੈਂਟ ਕਰ ਹੀ ਲਈ ਹੋਊਗੀ ਦੋਸਤੋ। ਆਪਾਂ ਅੰਕਲ ਸੁਖਮੰਦਰ ਕੋਲੇ ਪਹੁੰਚੇ ਸੀਗੇ, ਅੰਕਲ ਜੀ ਬਾਹਰ ਗਏ ਵੇ ਆ, ਘਰੇ ਹੈ ਨਹੀਂਗੇ, ਤੇ ਡਿਟੇਲ ਸਾਰੀ ਅੰਕਲ ਹੀ ਤੁਹਾਨੂੰ ਫੋਨ ਤੇ ਦੱਸ ਦੇਣਗੇ। ਇੱਥੋਂ ਸ਼ੁਰੂ ਹੋ ਜਾਂਦੇ ਦੋਸਤੋ, ਆ ਇੱਕ ਨੰਬਰ ਤੋਂ ਪਸ਼ੂ ਜਿੰਨੇ ਵੀ ਆ ਸਾਰੇ ਵਿਕਾਊ ਆ। ਆ ਵੀ ਦੋਸਤੋ ਝੋਟੀ ਚੰਗੀ ਆ। ਪ੍ਰੋਪਰ ਡਿਟੇਲ ਆ ਜਿਹੜੀ ਉਹ ਤੁਸੀਂ ਨੰਬਰ ਤੇ ਅੰਕਲ ਤੋਂ ਲੈ ਸਕਦੇ ਆ। ਨੰਬਰ ਦੋਸਤੋ ਵੀਡੀਓ 'ਚ ਤੁਹਾਨੂੰ ਦੱਸ ਦਾਂਗੇ। ਤੇ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹ ਉਹਨਾਂ ਅੱਗੇ ਰਿਕੁਐਸਟ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਬਣਾਉਣ ਵਾਸਤੇ ਮੇਰੇ ਨਾਲ ਕਨੈਕਟ ਕਰ ਸਕਦੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ। ਆਹ ਦੋਸਤੋ ਤਾਜੀ ਮੱਝ ਸੂਈ ਆ, ਸੁਬਾਹ ਸੂਈ ਆ, ਚੰਗਾ ਕੱਦ ਕਾਠ ਆ, ਪਲੀ ਸੰਭੀ ਚੰਗੀ ਆ। ਬੱਚਾ ਇਹਨੇ ਦੋਸਤੋ ਕੱਟਾ ਦਿੱਤਾ ਗਾ, ਦੇਖ ਸਕਦੇ ਜੇਰ ਇਹਦੀ ਆਹ ਦੋਸਤੋ ਪੈ ਗਈ ਆ ਪ੍ਰੋਪਰ ਸਾਰੀ। ਤੇ ਆਹ ਦੋਸਤੋ ਤੋਕੜ ਝੋਟੀ ਦਾ ਬੱਚਾ, ਬਹੁਤ ਵੱਡੇ ਕੱਦ ਕਾਠ ਵਾਲੀ ਝੋਟੀ ਤੁਹਾਨੂੰ ਦੋਸਤੋ ਵੀਡੀਓ 'ਚ ਦਿਖਾਉਣੇ ਆ। ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਆ, ਦੇਖ ਸਕਦੇ ਟੇਢਾ ਕੱਟ ਆ। ਤੇ ਦਸ ਕਿਲੋ ਦੁੱਧ ਅੰਕਲਾਂ ਦੇ ਵੀ ਇਹਦੇ ਹੇਠਾਂ ਤਿਆਰ, ਜਿਹੜਾ ਹੁਣ ਜਿਹੜਾ ਨੈਟ ਦੁੱਧ ਆ ਦਸ ਕਿਲੋ ਤਿਆਰ ਆ। ਬੱਚਾ ਤੁਹਾਨੂੰ ਅਸੀਂ ਦੋਸਤੋ ਵੀਡੀਓ 'ਚ ਵਿਖਾਤਾ ਗਾ, ਇਹ ਤੋਂ ਜੱਜਮੈਂਟ ਕਰ ਸਕਦੇ ਵੀ ਕਿੰਨੇ ਟਾਈਮ ਦੀ ਸੂਈ ਆ।
ਬਾਬਰ ਟੂ ਦੀ ਆ।
ਬਾਵਰ ਟੂ ਦੀ ਆਪ ਆ ਇਹ ਦੋਸਤੋ, ਤੇ ਬੱਚਾ ਇਹਦੇ ਮਗਰ ਕੱਟਾ ਬਹੁਤ ਸੋਹਣਾ ਗਾ, ਦੇਖ ਸਕਦੇ ਆ। ਕੁਛ ਪਸ਼ੂ ਅੰਦਰ ਖੜੇ ਆ। ਇੱਕ ਦੋਸਤੋ ਉਹ ਬੂਰੀ ਮੱਝ ਆ, ਉਹ ਵੀ ਵਿਕਾਊ ਆ, ਤਾਜੀ ਸੂਈ ਆ ਸੁਬਾਹ। ਇੱਕ ਆ ਦੋਸਤੋ ਤੋਕੜ ਝੋਟੀ ਆ, ਬਣੀ ਹੈਗੀ ਆ ਇਹ ਬੱਬੇ ਵਾਲੇ ਝੋਟੇ ਤੋਂ ਕੋਲੋਂ, ਤੇ ਬੱਚਾ ਇਹਦੇ ਮਗਰ ਕੱਟਾ ਗਾ।
ਬਣੀ ਵੀ ਬੱਚਾ ਕੱਟਾ ਬਾਰਾਂ ਕਿਲੋ
ਤਾਜੀ ਦਾ ਦੁੱਧ ਚੌਦਾਂ ਪੰਦਰਾਂ ਕਿਲੋ ਆ, ਹੁਣ ਇਹਦੇ ਹੇਠਾਂ ਬਾਰਾਂ ਕਿਲੋ ਦੁੱਧ ਆ, ਦੇਖ ਸਕਦੇ ਆ। ਪ੍ਰੋਪਰ ਡਿਟੇਲ ਆ ਜਿਹੜੀ ਉਹ ਅੰਕਲ ਤੋਂ ਲੈ ਸਕਦੇ ਤੁਸੀਂ। ਅੰਕਲ ਦਾ ਨੰਬਰ ਤੁਹਾਨੂੰ ਵੀਡੀਓ 'ਤੇ ਬੋਲ ਦਿਓ, ਇਕਾਨਵੇਂ ਇੱਕ ਤਰਵੰਜਾ
ਇਕਾਨਵੇਂ ਇੱਕ ਤਰਵੰਜਾ ਜ਼ੀਰੋ ਤਿਹੱਤਰ ਛੱਤੀ।
ਜ਼ੀਰੋ ਤਿਹੱਤਰ ਛੱਤੀ। ਇਹ ਦੋਸਤੋ ਅੰਕਲ ਦਾ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰ ਲਿਓ।
ਰੇਟ ਰੇਟ ਵੀ ਫੋਨ 'ਚ ਹੋਣਗੇ।
ਰੇਟ ਮੁੱਲ ਜਿਹੜੇ ਸਾਰੇ ਫੋਨ 'ਤੇ ਹੀ ਹੋਣਗੇ। ਚੰਗੇ ਪਸ਼ੂ ਆ, ਜ਼ਿਆਦਾ ਜਾਣਕਾਰੀ ਲਈ ਅੰਕਲ ਦਾ ਨੰਬਰ ਜ਼ਰੂਰ ਕਨੈਕਟ ਕਰ ਸਕਦੇ ਦੋਸਤੋ, ਉਹ ਤੁਹਾਨੂੰ ਦੱਸਤਾ ਅਸੀਂ। ਆਹ ਝੋਟੀ ਦਾ ਸਿੰਗ ਨੇੜ ਤੋਂ ਵਿਖਾ ਦਿੰਦੇ, ਬਹੁਤ ਸੋਹਣੇ ਸਿੰਗ ਦੀ ਆ ਤੇ ਕੱਦ ਕਾਠ ਦੋਸਤੋ ਫੁੱਲ ਵੱਡੇ ਵਾਲੀ ਆ,
ਉੱਥੇ ਕਰ ਦਿਓ।
ਚੰਗੀ ਝੋਟੀ ਆ ਦੋਸਤੋ। ਅੰਕਲ ਨੇ ਆਪਾਂ ਨੂੰ ਅੱਜ ਸੱਦਿਆ ਸੀ, ਅੰਕਲ ਥੋੜ੍ਹਾ ਜਿਹਾ ਟਾਈਮ 'ਤੇ ਮੈਥੋਂ ਪਹੁੰਚਿਆ ਨਹੀਂ ਗਿਆ ਗਾ। ਅੰਕਲ ਪਸ਼ੂਆਂ ਲਈ ਬਾਹਰ ਉੱਠ ਕੇ ਵੇਖਣ ਪਸ਼ੂ ਪਸ਼ੂ, ਅਤੇ ਅੰਕਲ ਨਾਲ ਫੋਨ 'ਤੇ ਗੱਲ ਹੋਈ ਸੀ। ਅੰਕਲਾਂ ਦੇ ਵੀ ਵੀਡੀਓ ਤੁਸੀਂ ਬਣਾ ਲਾ, ਬਾਕੀ ਡਿਟੇਲ ਆਪੇ ਅਸੀਂ ਫੋਨ 'ਤੇ ਸਾਰੇ ਪਸ਼ੂਆਂ ਦੀ ਦੱਸ ਦਾਂਗੇ। ਨੰਬਰਾਂ ਦੇ ਹਿਸਾਬ ਨਾਲ ਤੁਸੀਂ ਅੰਕਲ ਤੋਂ ਪੁੱਛ ਸਕਦੇ ਆ। ਆਹ ਪਹਿਲੇ ਨੰਬਰ 'ਤੇ, ਆਹ ਦੋ ਨੰਬਰ 'ਤੇ, ਅਤੇ ਬਾਕੀ ਤਿੰਨ ਨੰਬਰ 'ਤੇ ਦੋਸਤੋ ਤਾਜੀ ਸੂਈ ਵੀ ਆ। ਆਹ ਚੌਥੇ ਨੰਬਰ ਵਾਲੀ ਬਾਰੇ ਅੰਕਲ ਤੋਂ ਬਾਹਲਾ ਲੰਮੀ ਗੱਲ ਨਹੀਂ ਹੋਈ ਸਾਡੀ ਫੋਨ 'ਤੇ, ਅਤੇ ਇਹਦੇ ਬਾਰੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਆ। ਇਹ ਵੀ ਚੰਗੇ ਕੱਦ ਕਾਠ ਵਾਲੀ ਝੋਟੀ ਆ। ਅਤੇ ਆਹ ਦੋਸਤੋ ਇੱਕ ਨਗੀਨਾ ਹੀ ਆ ਪੂਰਾ ਟੌਪ ਦਾ, ਜ਼ਰੂਰ ਕਨੈਕਟ ਕਰਿਓ, ਬਹੁਤ ਚੰਗੀ ਝੋਟੀ ਆ। ਕੱਦ ਕਾਠ ਦੋਸਤੋ ਫੁੱਲ ਵੱਡੇ ਕੱਦ ਦੀ ਆ।
ਮੈਂ ਦੋਸਤੋ ਇਹਦੇ ਬਰਾਬਰ ਖੜਾ ਨਾ, ਮੇਰਾ ਕੱਦ ਸਾਢੇ ਪੰਜ ਫੁੱਟ ਵਾਂਗੂ ਕੱਦ ਹੋਊਗਾ ਤੇ ਮੋਢੇ ਦੇ ਬਰਾਬਰ ਦੋਸਤੋ, ਕੰਨ ਦੇ ਬਰਾਬਰ ਕੱਦ ਜਾਂਦਾ ਇਹਦਾ, ਪੰਜ ਫੁੱਟ ਤੋਂ ਉੱਤੇ ਕੱਦ ਹੋਊਗਾ।
ਸਾਢੇ ਪੰਜ ਫੁੱਟ।
ਦੇਖ ਸਕਦੇ ਬਹੁਤ ਵੱਡੇ ਕੱਦ ਕਾਠ ਵਾਲੀ ਤੇ ਚੰਗੇ ਪਸ਼ੂ ਆ। ਆਹ ਤਾਜੀ ਮੈਂਹ ਸੂਈ ਆ, ਇਹਦਾ ਹਵਾਨਾ ਬਹੁਤ ਵੱਡਾ ਗਾ ਦੋਸਤੋ, ਦੇਖ ਸਕਦੇ ਆ। ਚੰਗੇ ਥਣ ਹਵਾਨੇ ਦੀ ਆ, ਚਾਰੇ ਥਣ ਗੈਪ ਚ ਨਿਖੜਵੇਂ ਤੇ ਜੇਰ ਇਹਦੀ ਦੋਸਤੋ ਪੈ ਗਈ ਆ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਅੱਗੇ ਰਿਕੁਐਸਟ ਆ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ। ਚੈਨਲ ਦੀ ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।